ਲਓ ਜੀ ਵੀਰਿਓ, ਪਿੰਡ ਮਕਸੂੜੇ ਵਿੱਚ ਚੱਲਦੀ ਹੋਈ ਛੋਟੇ ਬੱਚਿਆਂ ਦੀ ਮਿਹਨਤ, ਬੈਟਿੰਗ ਦੀ ਪ੍ਰੈਕਟਿਸ, ਬੋਲਿੰਗ ਦੀ ਪ੍ਰੈਕਟਿਸ ਨੈੱਟ ਦੇ ਵਿੱਚ, ਤੇ ਬੱਚੇ ਹੂਬਹੂ ਬਹੁਤ ਹੀ ਵਧੀਆ ਤਰੀਕੇ ਨਾਲ ਕਰਦੇ ਹੋਏ ਪ੍ਰੈਕਟਿਸ, ਤੇ ਕਾਫੀ ਛੋਟੀ ਉਮਰ ਦੇ ਬੱਚੇ ਨੇ। ਤੇ ਅਸੀਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਆਓ ਪਿੰਡ ਮਕਸੂੜੇ ਵਿੱਚ, ਅਗਰ ਕਿਸੇ ਬੱਚੇ ਨੇ ਪ੍ਰੈਕਟਿਸ ਕਰਨੀ ਹੈ ਜਾਂ ਕਿਸੇ ਨੇ ਕ੍ਰਿਕਟ ਸਿੱਖਣੀ ਹੈ ਤਾਂ ਵਧੀਆ ਕੋਚ ਰਾਹੀਂ ਬੱਚਿਆਂ ਨੂੰ ਹੁਣ ਤੋਂ ਹੀ ਪ੍ਰੈਕਟਿਸ ਕਰਵਾਈ ਜਾ ਰਹੀ ਹੈ। ਤੋ ਸੋ ਪਲੀਜ਼ ਆਓ ਪਿੰਡ ਮਕਸੂੜੇ ਦੇ ਵਿੱਚ ਬੱਚਿਆਂ ਦੀ ਪ੍ਰੈਕਟਿਸ ਕਰਵਾਈਏ ਤੇ ਇਹਨਾਂ ਨੂੰ ਵਧੀਆ ਪਲੇਅਰ ਬਣਨ ਦੀ ਗੁਣਵੱਤਾ ਦਈਏ।
ਬੱਲਾ ਸੁੱਟਣਾ, ਵੇਟ ਐਂਡ ਵਾਚ। ਏਦਾਂ waiting game, waiting game, waiting game. Shot. ਠੀਕ ਹੈ, ਠੀਕ ਹੈ, ਠੀਕ ਹੈ। ਹਲਕਾ ਹੋਰ ਵੇਟ ਕਰ, ਥੋੜਾ ਵੇਟ ਕਰ, ਇੱਕ ਸੈਕਿੰਡ ਹੋਰ। ਨਾ, ਡਿਫੈਂਸ ਵਾਲੀ ਬਾਲ ਹੈ। ਬੱਲਾ ਸੁੱਟਣਾ, ਵੇਟ ਕਰ, ਵੇਟ ਕਰ। Doesn't matter. Shot, shot, shot. ਉੱਪਰਲੀ ਐਲਬੋ ਖੋਲ, ਉੱਪਰਲੀ ਐਲਬੋ ਨਾਲ ਚੱਲ, ਬਾਟਮ ਐਂਡ ਲੂਜ਼ ਰੱਖ। ਬੈਟ ਦਾ ਫੇਸ ਓਪਨ ਕਰ ਰਿਹਾ ਮੈਂ। ਸ਼ਾਟ।
ਛੋਟੇ ਬੱਚਿਆਂ ਦੀ ਪ੍ਰੈਕਟਿਸ ਅਗਰ ਆਪਾਂ ਹੁਣ ਤੋਂ ਹੀ ਬੱਚਿਆਂ ਨੂੰ ਛੋਟੀ ਉਮਰ ਤੋਂ ਹੀ ਸਿਖਾਈਏ ਤਾਂ ਹੀ ਜਾ ਕੇ ਅੱਗੇ ਜਾ ਕੇ ਵਧੀਆ ਮਤਲਬ ਬੈਟਸਮੈਨ ਬਣਨ ਦੀ ਤਿਆਰੀ ਕਰਵਾ ਸਕਦੇ ਹਾਂ। ਜੇ ਆਪਾਂ ਕਹੀਏ ਵੀ ਅਚਾਨਕ ਬੱਚਾ ਹੈ ਨਾ ਹਾਂ ਕਿਸੇ ਵੀ ਟਾਈਮ ਖੇਲਣ ਲੱਗ ਜਾਵੇ, ਇੱਦਾਂ ਨਹੀਂ। ਅਗਰ ਛੋਟੀ ਉਮਰ ਤੋਂ ਹੀ ਉਹ ਆਪਣੀ ਪ੍ਰੈਕਟਿਸ ਸਟਾਰਟ ਕਰ ਦਿੰਦਾ ਤਾਂ ਮੈਨੂੰ ਲੱਗਦਾ ਵੀ ਉਦੋਂ ਵਧੀਆ ਪਲੇਅਰ ਕੋਈ ਵੀ ਨਹੀਂ ਹੋ ਸਕਦਾ। ਇੱਥੇ ਹੀ ਨੇ ਛੋਟੀ ਉਮਰ ਤੋਂ ਬੜੇ ਬੜੇ ਪਲੇਅਰ ਪੈਦਾ ਹੋਏ ਨੇ ਯਾਰ, ਸਚਿਨ ਹੋਇਆ, ਗਾਂਗਲੀ ਹੋਏ ਨੇ, ਹੋਰ ਜੋ ਵੀ ਛੋਟੀ ਛੋਟੀ ਉਮਰਾਂ ਤੋਂ ਹੀ ਹੋਏ ਨੇ, ਕਾਂਬਲੀ ਹੋਣੀ। ਸੋ ਆਈਏ ਆਪਾਂ ਵੀ ਯਾਰ ਇਹੀ ਉਪਰਾਲਾ ਕੀਤਾ ਗਰਾਊਂਡ ਦੇ ਵਿੱਚ ਵੀ ਛੋਟੇ ਬੱਚਿਆਂ ਤੋਂ ਹੀ ਪ੍ਰੈਕਟਿਸ ਸ਼ੁਰੂ ਕਰਵਾਈਏ ਤਾਂ ਕਿ ਤਾਂ ਜਾ ਕੇ ਜਾ ਕੇ ਵਧੀਆ ਟੀਮਾਂ ਦੇ ਵਿੱਚ ਖੇਲਣ ਅਤੇ ਆਪਣੀ ਪਰਫੋਰਮੈਂਸ ਦੇਣ।
ਸਮਾਨ ਚਨ ਕਰ ਰਹੇ
ਲਓ ਜੀ, ਟਰਾਈ ਸੀਰੀਜ਼ ਦੇ ਵਿੱਚ ਰਹਿ ਗਏ ਸੀ ਟਰੋਫੀਆਂ ਕੁਝ ਬੱਚਿਆਂ ਨੂੰ ਤੇ ਪ੍ਰਾਈਜ਼ ਡਿਵਾਈਡ ਹੋਣ ਤੋਂ, ਤੇ ਅਸੀਂ ਬੱਚਿਆਂ ਨੂੰ ਵਾਅਦਾ ਕੀਤਾ ਸੀਗਾ ਜਿਹੜੇ ਰਹਿ ਗਏ ਸੀ ਬੱਚੇ ਉਹਨਾਂ ਨੂੰ ਵੀ ਟਰੋਫੀ ਸੇਮ ਦਿੱਤੀ ਜਾਊਗੀ। ਸੋ
ਡੇਢ ਰਹਿਣਾ
ਇਹਨਾਂ ਬੱਚਿਆਂ ਨੂੰ ਟਰੋਫੀ ਦੁਬਾਰਾ ਡਿਵਾਈਡ ਹੋ ਰਹੀ ਹੈ।
ਇਹ ਦੇਣੇ ਆ।
ਨਾਲ ਖੜੋ ਵੀਰੇ, ਜਿਹੜੇ ਹੈਗੇ ਸਰ ਆਓ ਨਾਲ ਆਓ, ਕੋਈ ਚੱਕਰ ਨਹੀਂ, ਠੀਕ ਹੈ।
ਹੋਰ ਕੌਣ ਹੈ? ਆ ਉਹ ਖੜੇ ਰਹਿਣ ਦੇ, ਉਹ ਹੈਗਾ ਆਪਣੇ ਕੀ ਕਹਿੰਦੇ ਨੇ, ਉਹ ਹੈਗਾ।
ਤੇ ਇਹਨਾਂ ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀਗਾ ਟਰਾਈ ਸੀਰੀਜ਼ ਦੇ ਵਿੱਚ, ਔਰ ਜਿਹਦੇ ਵਿੱਚ ਮਕਸੂੜਾ ਵਿਨ ਹੋਈ ਸੀ।
ਆਇਆ ਤੂੰ ਆਇਆ ਅੱਗੂ ਪਿਓਰ ਕਿੰਨੇ ਰਹਿ ਗਏ ਤੁਹਾਡੇ ਕੋਲ?
ਤੇ
ਤੇ ਇਹਨਾਂ ਦੀ ਖੁਸ਼ੀ ਤੁਸੀਂ ਦੇਖ ਹੀ ਸਕਦੇ ਹੋ।
ਉਹ ਵਿੱਚ ਭਲੇਖੇ ਨਾਲ
ਤਾਂ ਵੀ ਖੇਲੇ ਸੀਗੇ ਵਧੀਆ ਤੇ ਤਦ ਇਹ ਰਿਜ਼ਲਟ ਆਇਆ।
ਕੁਛ ਨਹੀਂ ਯਾਰ, ਬਣਾਇਆ ਮੈਨੂੰ ਭਲੇਖੇ ਨਾਲ ਉਹ ਭੇਜਿਆ ਵਾ।
ਆ ਜਾ ਜੋਤ।
ਜੋਤ ਰਹਿ ਗਿਆ।
ਜੀ ਫੋਟੋ ਲਈ ਲਾਈਨ ਅਪ ਹੁੰਦੇ ਹੋਏ।
ਆਇਆ ਜਾ, ਬੈਟ ਰੱਖ ਦੇ।
ਹੂੰ ਆਜੋ, ਪਿੱਛੇ ਸਮਾਰ ਕੇ ਖੜੋ। ਇੱਧਰ ਨੂਰ, ਇੱਥੇ ਜਗ੍ਹਾ ਖਾਲੀ ਹੈ। ਆਜੋ ਆਜੋ ਆਜੋ, ਆਜਾ ਵੀਰੇ, ਖੜੋ ਨਾ। ਆਇਆ ਅਭੀ, ਇੱਧਰਲੇ ਪਾਸੇ ਜਗ੍ਹਾ ਖਾਲੀ ਹੈ। ਹਾਂ, ਕੋਚ ਸਾਹਿਬ ਆਇਓ। ਲਾਸਟ ਮੈਚ ਜਿਹੜਾ ਹੋਇਆ ਸੀਗਾ, ਉਹ Maqsuda sports club N G O Facebook ਦੇ ਪੇਜ ਵਿੱਚ ਪਾਇਆ ਹੋਇਆ ਸੀਗਾ। ਇਹ ਟਰਾਈ ਸੀਰੀਜ਼ ਹੋਈ ਸੀਗੀ ਮਕਸੂੜਾ ਖੰਨਾ ਦੋਰਾਹਾ, ਜਿਹਦੇ ਵਿੱਚ ਬੱਚਿਆਂ ਨੇ ਪਰਫਾਰਮੈਂਸ ਦਿੱਤੀ ਸੀ, ਫਸਟ, ਸੈਕੰਡ, ਥਰਡ ਆਏ ਸੀ। ਇਹ ਉਹ ਟਰੋਫੀਆਂ ਨੇ। ਕੋਚ ਵੱਲੋਂ ਹਰ ਪ੍ਰਕਾਰ ਦੀ ਯਾਰ ਸਹੂਲਤ ਦਿੱਤੀ ਜਾਂਦੀ ਹੈ। ਮੈਨੂੰ ਨਹੀਂ ਲੱਗਦਾ ਵੀ ਇੱਦਾਂ ਵਧੀਆ ਕੋਚ ਕੋਈ ਹੋਰ ਮਿਲ ਸਕਦਾ ਵਾ। ਕੋਚ ਆਪਣੀ ਨਿਗਰਾਨੀ ਦੇ ਵਿੱਚ ਹਰ ਬੱਚੇ ਨੂੰ ਇੱਕਦਮ ਨਵੀਂ ਯੂਨੀਕ ਤਕਨੀਕ ਨਾਲ ਦੱਸਦਾ ਵੀ ਯਾਰ ਕਿੱਦਾਂ ਬੈਟ ਚੱਕਣਾ, ਕਿੱਦਾਂ ਨਹੀਂ, ਬੈਂਡ ਕਿੰਨਾ ਪੈਰ ਰੱਖਣਾ, ਕਿੰਨਾ ਨਹੀਂ, ਕਿਵੇਂ ਫਰੰਟ ਫੁੱਟ ਕੱਢਣਾ, ਕਿਵੇਂ ਨਹੀਂ।
ਝੁੱਕ ਕੇ ਪੁੱਤ, ਝੁੱਕ ਕੇ, ਗੋਡੇ ਤੇਰੇ ਬੈਂਡ ਨਹੀਂ ਹੋ ਰਹੇ।
ਯਾਰ ਵਾਕਈ ਬਾਕਮਾਲ ਕੋਚ ਹੈ ਅਤੇ ਬਿੱਟੂ ਪਾਸਵਾਨ ਨਾਮ ਹੈ ਇਸਦਾ ਅਤੇ ਬਹੁਤ ਹੀ ਵਧੀਆ ਟੀਚਿੰਗ ਕਰ ਰਹੇ ਯਾਰ ਬੱਚੇ ਨੂੰ। ਅਤੇ ਜਿਵੇਂ ਤੁਸੀਂ ਦੇਖ ਰਹੇ ਹੋ, ਹਰ ਇੱਕ ਬੱਚੇ ਦੇ ਉੱਪਰ ਚੜ੍ਹ ਕੇ ਖੁਦ ਆਪਣੇ ਦੇਖਰਾਨੀ ਦੇ ਵਿੱਚ ਸਾਰਾ ਕੁਛ ਪ੍ਰੈਕਟਿਸ ਕਰਵਾਉਂਦਾ ਅਤੇ ਆਪਣੀ ਪੂਰੀ ਗੁਰਮੰਤਰ ਯਾਰ ਧੱਕ ਦਿੰਦਾ ਬੰਦਾ ਵੀ, ਕਹਿੰਦਾ ਵੀ ਹਾਂ ਯਾਰ ਇੱਦਾਂ ਹੋਣਾ ਚਾਹੀਦਾ ਯਾਰ, ਚਾਹੀਦਾ ਵੀ ਇੱਦਾਂ ਹੀ ਹੈ। ਇੱਕ ਛੋਟੀ ਜਿਹੀ ਰਿਕਵੈਸਟ ਹੋਰ ਹੈ, ਵੀਡੀਓ ਦੇਖਦੇ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਬੱਚਿਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਫੇਸਬੁੱਕ 'ਤੇ ਪੇਜ ਹੈ Maksudra sports club and N G O, please ਉਹਨੂੰ ਫੋਲੋ ਜ਼ਰੂਰ ਕਰਿਓ ਯਾਰ। ਅਤੇ ਇੱਕ ਪੇਜ ਹੈਗਾ ਆਪਣਾ, ਚੈਨਲ ਹੈਗਾ YouTube ਦੇ ਵਿੱਚ Mohan Bittu Maksudra, ਇਹਦੇ ਵਿੱਚ ਸਾਰੀ ਵੀਡੀਓ ਜਿਹੜੀ ਰੋਜ਼ ਦੀ ਦਿਨਚਰਿਆ ਵਾ, ਆਪਾਂ ਜਿਵੇਂ ਕੀ ਕਰਦੇ ਹਾਂ, ਕਿੱਦਾਂ ਬੱਚੇ ਖੇਡਦੇ ਨੇ ਨਾ, ਕਿੱਦਾਂ ਦੀ ਗੱਲਬਾਤ ਹੈ। ਇਸ ਤੋਂ ਇਲਾਵਾ, ਖੇਡ ਤੋਂ ਇਲਾਵਾ ਵੀ ਅਗਰ ਕੋਈ ਵਧੀਆ ਸੋਸ਼ਲ ਨੈਟਵਰਕਿੰਗ 'ਚ ਚੀਜ਼ ਪੈਣ ਵਾਲੀ ਆ, ਆਪਾਂ ਜ਼ਰੂਰ ਪਾਉਂਦੇ ਹਾਂ। ਸੋ ਪਲੀਜ਼ ਉਹਨੂੰ ਵੀ ਯਾਰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਤਾਂ ਕਿ ਉਹਦੇ ਵਿੱਚ ਵੀ ਥੋੜ੍ਹੀ ਜਿਹੀ ਆਪਾਂ ਨੂੰ ਵਿਊ ਮਿਲਣ। ਖੈਰ ਹਰ ਹਰੇਕ ਬੰਦੇ ਦੀ ਇਹ ਹੈ ਵੀ ਮੈਂ ਵੀ ਐਫਰਟ ਲਾ ਰਿਹਾ ਇਸ ਚੀਜ਼ ਦੇ ਲਈ ਵੀ ਬੱਚਿਆਂ ਨੂੰ ਯਾਰ ਪੂਰੀ ਸਪੋਰਟ ਕਰਾਂ, ਸੋਸ਼ਲ ਨੈਟਵਰਕਿੰਗ ਪਾਵਾਂ, ਪਰਸਨਲੀ ਵੀਡੀਓ ਨਾ ਪਾਵਾਂ। ਕੋਸ਼ਿਸ਼ ਇਹ ਹੁੰਦੀ ਆ, ਪਰ ਕਦੇ ਨਾ ਕਦੇ ਜਦ ਤੁਸੀਂ ਮੈਨੂੰ ਫੋਲੋ ਕਰੋਗੇ ਜਾਂ ਦੇਖੋਗੇ, ਨੈਚੁਰਲ ਆਪਾਂ ਉਹ ਵੀ ਚੀਜ਼ਾਂ ਪਾਵਾਂਗੇ ਜਿਹੜੀਆਂ ਡਿਮਾਂਡ 'ਚ ਹੋਣਗੀਆਂ।
ਬਾਲ ਐਲਬੋ ਅਪ,
ਸੋ ਇਸ ਕਰਕੇ ਆਪਣੇ ਲਈ ਸਿਰਫ ਸਪੋਰਟਸ ਅੱਗੇ ਹੈ, ਸਪੋਰਟਸ ਸਿਰਫ ਮੇਨ ਹੈ, ਤਾਂ ਮੈਂ ਮੇਨ ਸਪੋਰਟਸ ਨੂੰ ਹੀ ਅੱਗੇ ਲਾਈਕ ਕਰ ਰਿਹਾ, ਤਾਂ ਪਲੀਜ਼ ਫੋਲੋ ਕਰਿਓ।
ਉੱਪਰੋਂ ਸਵਿੰਗ ਲੈ ਗਿਆ ਪੁੱਤਰ, ਉੱਪਰੋਂ ਸਵਿੰਗ ਲੈਣਾ ਚਾਹੀਦਾ, ਉੱਪਰੋਂ ਬਾਲ ਵਾਚ ਹੈਡ ਜੇ ਥੱਲੇ ਚਲੇ ਗਿਆ, ਬਾਲ ਨਹੀਂ ਨਿਕਲੇਗਾ। ਹਾਂਜੀ, ਹੈਡ ਬਾਲ ਬਹੁਤ ਝਟਕਾ ਮਾਰਿਆ, ਐਲਬੋ ਡਾਊਨ ਹੈ। ਦੇਖੇ, ਐਲਬੋ ਸਾਰੀ ਇੱਕ ਕੌਕ ਹੈ ਤੇ ਕੌਕ ਨਹੀਂ ਚਾਹੀਦੀ, ਸਿੱਧੀ ਹੋਣੀ ਚਾਹੀਦੀ ਹੈ ਬਿਲਕੁਲ ਸਾਹਮਣੇ। ਪੈਰ ਪਿੱਛੇ ਕਰ, ਅੱਗੇ ਵਾਲਾ ਬੈਟ ਬਾਹਰ, ਬੈਟ ਬਾਹਰ, ਬਾਹਰ, ਬੈਟ ਬਾਹਰ, ਬਾਹਰ, ਹੈਡ ਡਾਊਨ। ਮੱਚ ਬੈਟਰ, ਕੋਈ ਦਿੱਕਤ ਨਹੀਂ ਹੈ। ਬੈਟ ਬਾਹਰ ਰੱਖੀ, ਹੈਡ ਡਾਊਨ, ਕੋਈ ਦਿੱਕਤ ਨਹੀਂ। ਦਿਖੇਗਾ ਮੈਨੂੰ।
ਰੋਜ਼ ਪ੍ਰੈਕਟਿਸ ਤੋਂ ਬਾਅਦ ਬੱਚੇ ਫਿਰ ਆਪਣਾ ਆਪਣਾ ਸਮਾਨ ਆਪਣੇ ਆਪਣੇ ਕਮਰਿਆਂ ਦੇ ਵਿੱਚ ਰੱਖ ਕੇ ਜਾਂਦੇ ਨੇ। ਉੱਥੇ ਕਮਰੇ ਬਣੇ ਹੋਏ ਨੇ, ਸਮਾਨ ਜਿੱਥੇ ਰੱਖਣ ਵਾਲਾ ਹੁੰਦਾ ਵਾ। ਪਿੱਚ ਦੇ ਵਿੱਚ ਰੋਲਿੰਗ ਕਰਨ ਲਈ ਤਿਆਰੀ ਕਰਦੇ ਨੇ, ਕਿਉਂਕਿ ਰੋਲ ਕਰਨੀ ਪਿੱਚ ਬਹੁਤ ਜ਼ਰੂਰੀ ਹੈ। ਇਹ ਬੱਚਿਆਂ ਤੋਂ ਇਹਨਾਂ ਦੀ ਮਿਹਨਤ ਇਹਨਾਂ ਤੋਂ ਕਰਵਾਉਣੀ ਆ, ਤਾਂ ਕਰਕੇ ਕਰਵਾਉਂਦੇ ਆ। ਇੱਕ ਤਾਂ ਇਹ ਦੇਖੋ, ਬਾਡੀ ਫਿਟਨੈਸ ਬਿਲਕੁਲ ਵਧੀਆ ਰਹਿੰਦੀ ਹੈ, ਕਿਉਂਕਿ ਜ਼ੋਰ ਦੀ ਗੱਲ ਨਹੀਂ ਹੈਗੀ, ਛੋਟੇ ਬੱਚੇ ਨੇ। ਬਟ ਪਰ ਇਹ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ ਯਾਰ ਵੀ ਜਿੱਥੇ ਖੇਲਣਾ ਵਾ ਉਹ ਵੀ ਚੀਜ਼ ਸਾਂਭਣੀ ਹੈ, ਸਾਂਭਣੀ ਕਰਨੀ ਹੈ ਕਿਵੇਂ। ਜਦ ਤੱਕ ਉਹ ਪਿੱਚਾਂ ਨੂੰ ਨਹੀਂ ਸਾਂਭਾਂਗੇ, ਉਹ ਗਰਾਊਂਡਾਂ ਨੂੰ ਨਹੀਂ ਸਾਂਭਾਂਗੇ, ਤਾਂ ਯਾਰ ਅੱਗੇ ਜਾ ਕੇ ਕਿਵੇਂ ਖੇਡਾਂਗੇ? ਇਕੱਲਾ ਖੇਲਣਾ ਹੀ ਜ਼ਰੂਰੀ ਨਹੀਂ। ਤੁਸੀਂ ਸਟਾਰ ਹੋ, ਬਹੁਤ ਵਧੀਆ ਗੱਲ ਹੈ, ਬਟ ਸਟਾਰ ਕਿੱਥੇ ਬਣੇ ਹੋ, ਉਸ ਮਿੱਟੀ ਨਾਲ ਤੁਹਾਡਾ ਜੁੜਨਾ ਬਹੁਤ ਜ਼ਰੂਰੀ ਹੈ। ਹਰ ਉਹ ਗਰਾਊਂਡ ਲੈਵਲ ਦਾ ਕੰਮ ਕਰਨਾ ਬਹੁਤ ਜ਼ਰੂਰੀ ਹੈ। ਤੋ ਸੋ ਇਸ ਕਰਕੇ ਅਸੀਂ ਬੱਚਿਆਂ ਨੂੰ ਹੁਣ ਤੋਂ ਹੀ ਇਹ ਚੀਜ਼ ਦੱਸਦੇ ਹਾਂ ਵੀ ਯਾਰ ਇਹ ਜਿਹਦੇ ਗਰਾਊਂਡ 'ਚ ਖੇਡਦੇ ਆ, ਉੱਥੇ ਪਿੱਚ ਹੁੰਦੀ ਹੈ, ਪਿੱਚ ਨੂੰ ਕਿਵੇਂ ਰੋਲ ਕਰਨਾ ਵਾ, ਕਿਵੇਂ 'ਚ ਬਾਊਂਸ ਲੈਣਾ ਵਾ, ਕਿਵੇਂ ਦੀ ਤਿਆਰੀ ਕਰਨੀ ਹੈ, ਹਰ ਚੀਜ਼ ਦੀ ਜਾਣਕਾਰੀ ਦੇਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਸੋ ਅਸੀਂ ਉਹੀ ਕਰ ਰਹੇ ਹਾਂ। ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, ਛੋਟੇ ਬੱਚੇ ਨੇ, ਹਾਲਾਂਕਿ ਸੀਨੀਅਰ ਵੀ ਉੱਥੇ ਬਹੁਤ ਨੇ, ਪਰ ਸਾਡੇ ਲਈ ਇਹ ਜ਼ਰੂਰੀ ਨਹੀਂ ਹੈਗਾ। ਸਾਡੇ ਲਈ ਇਹ ਬਹੁਤ ਜ਼ਰੂਰੀ ਹੈ ਵੀ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਯਾਰ ਜਿੱਥੇ ਖੇਲਣਾ ਵਾ ਉਹ ਕਿੱਦਾਂ ਤਿਆਰ ਹੁੰਦੀ ਹੈ, ਕਿਵੇਂ ਤਿਆਰ ਹੁੰਦੀ ਹੈ, ਮੀਂਹ ਕਣੀ 'ਚ ਕਿਵੇਂ ਸਾਂਭਣਾ ਵਾ, ਰੋਲਿੰਗ ਕਿਵੇਂ ਕਰਨੀ ਆ, ਪਿੱਚ ਦਾ ਬਾਊਂਸ ਹੋਣਾ, ਪਿੱਚ ਦੇ ਵਿੱਚ ਬਾਲ ਦਾ ਡੈੱਡ ਰਹਿਣਾ, ਇਹ ਕੀ ਕੀ ਮੈਟਰ ਰਖਾਉਂਦੇ ਨੇ, ਕਿਵੇਂ ਕਰਦੇ ਨੇ।
ਲੈ ਵੀ ਬੱਚਿਆਂ ਛੋਟਿਆਂ ਦਾ ਉਤਸ਼ਾਹ ਦੇਖਣਾ ਹੀ ਬਣਦਾ, ਪੂਰੀ ਰੀਝ ਨਾਲ ਲੱਗੇ ਹੋਏ ਆ ਪਿੱਚ ਰੋਲ ਕਰਨ।
ਸੋ ਇਸ ਕਰਕੇ ਹੁਣ ਤੋਂ ਇਸ ਬੱਚਿਆਂ ਨੂੰ ਪੂਰੀ ਇਹ ਤਿਆਰੀ ਕਰਵਾ ਦਿੰਦੇ ਹਾਂ।
ਹਾ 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 ਹਾ।
ਆ ਤੁਸੀਂ ਦੇਖ ਹੀ ਰਹੇ ਹੋ, ਜਿੱਥੇ ਪ੍ਰੈਕਟਿਸ ਆ ਉੱਥੇ ਪ੍ਰੈਕਟਿਸ ਵੀ ਕਰਾਉਂਦੇ ਹਾਂ, ਛੋਟੇ ਬੱਚਿਆਂ ਤੋਂ ਪ੍ਰੈਕਟਿਸ ਕਰਵਾਉਂਦੇ ਹਾਂ ਵੀ ਹਰ ਟਾਈਮ ਉਹ ਲੱਗੇ ਰਹਿਣ ਅਤੇ ਜੁੜੇ ਰਹਿਣ। ਲਓ ਜੀ, ਰੋਲਿੰਗ ਤੋਂ ਬਾਅਦ ਸ਼ਾਮ ਨੂੰ ਪਿੱਚ ਦੇ ਵਿੱਚ ਕਵਰਿੰਗ ਕਰਕੇ ਜਾਣਾ ਪੈਂਦਾ ਵਾ, ਕਿਉਂਕਿ ਰਾਤ ਨੂੰ ਮੀਂਹ ਵੀ ਪੈ ਸਕਦਾ ਵਾ ਤਾਂ ਪਿੱਚ ਗਿੱਲੀ ਹੋ ਸਕਦੀ ਹੈ, ਕਿਉਂਕਿ ਸੰਡੇ ਨੂੰ ਹਮੇਸ਼ਾ ਮੈਚ ਹੁੰਦਾ ਵਾ ਅਤੇ ਮੈਚ ਹਮੇਸ਼ਾ ਸੀਨੀਅਰ ਖੇਡਦੇ ਨੇ ਅਤੇ ਇਹਦੇ ਵਿੱਚ ਕੀ ਹੁੰਦਾ, ਲੁਧਿਆਣੇ ਤੋਂ ਟੀਮਾਂ ਆਉਂਦੀਆਂ ਨੇ। ਸੋ ਇਸ ਕਰਕੇ ਪਿੱਚ ਨੂੰ ਕਵਰਿੰਗ ਕਰ ਦਿੰਦੇ ਹਾਂ ਵੀ ਰਾਤ ਨੂੰ ਮੀਂਹ ਇਹਦੇ ਉੱਤੇ ਨਾ ਪਵੇ, ਕਿਉਂਕਿ ਪਿੱਚ ਬਹੁਤ ਹੀ ਵਧੀਆ ਮਤਲਬ ਮਿੱਟੀ ਦੀ ਬਣੀ ਹੁੰਦੀ ਹੈ, ਜਿਹਦੇ ਵਿੱਚ ਚੀਕਣੀ ਮਿੱਟੀ ਜ਼ਿਆਦਾ ਕਹਿ ਸਕਦੇ ਹੋ, ਅਤੇ ਗਿੱਲੀ ਹੋਣ ਦੇ ਨਾਲ ਹੀ ਮਤਲਬ ਉਹਦੇ ਵਿੱਚ ਕਾਫੀ ਮਤਲਬ ਫਿਸਲਣ ਜਿਹੀ ਹੋ ਜਾਂਦੀ ਹੁੰਦੀ ਹੈ। ਸੋ ਇਸ ਕਰਕੇ ਇਹਨੂੰ ਕਵਰਿੰਗ ਕਰਨੀ ਪੈਂਦੀ ਹੈ।
ਲਓ ਜੀ, ਗਰਾਊਂਡ ਦੇ ਵਿੱਚ ਹੋਰ ਮੂਵਮੈਂਟ ਵੀ ਚੱਲਦੀ ਹੈ। ਇਹਦੇ ਵਿੱਚ ਕਾਸਕੋ ਬਾਲ, ਫੁੱਟਬਾਲ, ਹਰ ਪ੍ਰਕਾਰ ਦੀ ਗੇਮਾਂ ਚੱਲਦੀਆਂ ਨੇ। ਬੱਚੇ ਫੁੱਟਬਾਲ ਵਾਲੇ ਵੀ ਆਉਂਦੇ ਨੇ, ਕਾਫੀ ਹੁੰਦੇ ਨੇ, ਛੁੱਟੀਆਂ ਵਾਲੇ ਦਿਨ ਜ਼ਿਆਦਾ ਹੁੰਦੇ ਨੇ।
ਬਾਲ, ਕ੍ਰਿਕਟ, ਕਾਸਕੋ, ਲੈਦਰ,
ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਬੱਚੇ ਫੁੱਟਬਾਲ ਵੀ ਖੇਡ ਰਹੇ ਨੇ ਅਤੇ ਕੋਸਕੋ ਦੀ ਬਾਲ ਨਾਲ ਵੀ ਖੇਡ ਰਹੇ ਨੇ, ਲੇਕਿਨ ਜ਼ਿਆਦਾਤਰ ਬੱਚੇ ਸਾਡੇ ਕੋਲ ਲੈਦਰ ਦੀ ਬਾਲ ਨਾਲ ਹੀ ਖੇਡਦੇ ਨੇ ਅਤੇ ਜੋ ਐਕਚੁਅਲ ਗੇਮ ਹੋਣੀ ਵੀ ਚਾਹੀਦੀ ਆ ਔਰ ਹੋਣੀ ਹੀ ਚਾਹੀਦੀ ਆ ਹਰੇਕ ਪਿੰਡ ਦੇ ਵਿੱਚ।
ਸਾਰਾ ਕੁਝ ਚੱਲਦਾ ਹੋਇਆ ਗਰਾਊਂਡ 'ਚ।
ਲੈਦਰ ਲੈਦਰ ਹੀ ਮੇਨ ਹੈ। ਮੈਂ ਨਹੀਂ ਕਹੂੰਗਾ ਕੋਸਕੋ ਬੁਰੀ ਹੈ, ਲੇਕਿਨ ਕੋਸਕੋ ਮੈਂ ਬੁਰੀ ਨਹੀਂ ਕਹਿ ਰਿਹਾ, ਲੇਕਿਨ ਹਾਂ, ਲੈਦਰ ਵਰਗਾ ਮੁਕਾਬਲਾ ਕੁਛ ਨਹੀਂ ਹੈਗਾ ਯਾਰ। ਜਿਹੜੀ ਕੌਨਫੀਡੈਂਸ ਬੱਚੇ ਨੂੰ ਲੈਦਰ ਦੇ ਵਿੱਚ ਆਉਂਦਾ ਵਾ, ਅਤੇ ਮੈਨੂੰ ਨਹੀਂ ਲੱਗਦਾ ਉਹ ਯਾਰ ਕੋਸਕੋ 'ਚ ਆਉਂਦਾ ਹੋਊਗਾ। ਤੋ ਲਓ ਜੀ, ਮੇਰੀ ਤਾਂ ਰਾਏ ਇਹ ਸੀ ਅਤੇ ਬਾਕੀ ਸਾਡੇ ਤੁਸੀਂ ਗਰਾਊਂਡ ਦੇ ਵਿੱਚ ਆਹ ਉਹ ਬੱਚੇ ਨੇ ਜਿਨ੍ਹਾਂ ਨੇ ਨਾਮ ਰਹਿ ਗਏ ਸੀਗੇ ਅਤੇ ਅਸੀਂ ਇਹਨਾਂ ਨੂੰ ਨਾਮ ਦੇ ਕੇ ਸਨਮਾਨ ਕੀਤਾ।